ਹਾਂਜੀ ਦੋਸਤੋ, ਕੀ ਹਾਲ ਚਾਲ ਜੇ? ਸਤਿ ਸ੍ਰੀ ਅਕਾਲ। ਸਾਰੇ ਠੀਕ ਠਾਕ ਜੇ? ਵਧੀਆ। ਤੇ ਅੱਜ ਆ ਜੀ ਮੇਰਾ sign off. ਮੈਂ ਲੱਗਾ ਜਹਾਜ਼ ਤੋਂ ਉਤਰਨ। ਆਪਣੇ ਮੇਰੇ ਅੱਜ 8.5 ਮਹੀਨੇ ਇਸ ਜਹਾਜ਼ ਤੇ ਕੰਪਲੀਟ ਹੋ ਗਏ ਆ। ਤੇ ਆਹ ਵੇਖੋ, ਮੈਂ ਤੁਹਾਨੂੰ ਵਿਖਾਉਣਾ, ਮੇਰੀ ਹੋ ਗਈ ਤਿਆਰੀ ਪੂਰੀ। ਤੇ ਹਾਂਜੀ, ਆਹ ਵੇਖੋ, ਆਪਣੇ ਮੇਰੇ ਹੁਣ ਬੈਗ ਬੂਗ ਪੈਕ ਆ ਸਾਰੇ। ਆਹ ਸਾਰਾ ਆਪਾਂ ਸਮਾਨ ਸਮੂਨ ਸਾਂਭਤਾ, ਬਿਲਕੁਲ ਆਪਣਾ ਰੈਡੀ ਕਰਤਾ ਵਾ, ਠੀਕ ਆ। ਹੁਣ ਨਵੇਂ ਬੰਦੇ ਆਉਣਗੇ ਤੇ ਉਹ ਇਸ ਜਹਾਜ਼ ਦੇ ਉੱਤੇ ਆਪਣਾ ਅਗਲੇ 9 ਮਹੀਨੇ ਫਿਰ ਨਵਾਂ ਮੁੰਡਾ ਆ ਗਿਆ ਵਾ, ਉਹਨੂੰ ਮੈਂ ਆਪਣਾ ਕੈਬਿਨ ਪੂਰਾ ਹੈਂਡ ਓਵਰ ਕਰ ਦੇਣਾ, ਚਾਬੀ ਉਹਨੂੰ ਦੇ ਦੇਣੀ ਆ। ਤੇ ਅੱਜ ਆਪਣੀ ਹੁਣ ਫਲਾਈਟ ਆ ਰਾਤ ਦੀ 9 ਵਜੇ ਦੀ ਇੱਥੋਂ ਹੋ ਚੀ ਮਿਨ ਤੋਂ। ਆਪਾਂ ਵੋਂਗ ਤਾਊ ਸ਼ਹਿਰ ਦੇ ਵਿੱਚ ਖੜ੍ਹੇ ਆ, ਇੱਥੋਂ 2-2.5 ਘੰਟਿਆਂ ਦਾ ਸਫ਼ਰ ਆ ਆਪਣਾ ਹੋ ਚੀ ਮਿਨ ਦਾ, vietnam ਸ਼ਹਿਰ ਤੋਂ ਦਿੱਲੀ ਤੇ ਦਿੱਲੀ ਤੋਂ ਅੰਮ੍ਰਿਤਸਰ ਫਿਰ ਆਪਾਂ ਆਵਾਂਗੇ। ਤੇ ਆਹ ਜਿਹੜਾ ਮੇਰਾ ਕਮਰਾ ਵਾ, ਇਹ ਹੁਣ ਮੈਂ ਹੈਂਡ ਓਵਰ ਕਰ ਦੇਣਾ ਆਪਣੇ ਨਵੇਂ ਮੁੰਡੇ ਨੂੰ, ਉਹ ਆਲਰੇਡੀ ਜਹਾਜ਼ ਤੇ ਆ ਗਿਆ ਵਾ। ਤੁਹਾਨੂੰ ਵਿਖਾਉਂਦੇ ਆ ਆਪਾਂ ਵੀ ਬੈਗ ਬੂਗ ਆਪਣੇ ਪੂਰੇ ਪੈਕ ਆ ਤੇ ਆਪਾਂ ਨਿਕਲਦੇ ਹਾਂ ਹੁਣ ਵਾਹਿਗੁਰੂ ਕਹਿ ਕੇ ਸਹਿਜੇ ਸਹਿਜੇ, ਠੀਕ ਹੈ ਜੀ। ਇੱਕ ਇੱਕ ਬੈਗ ਕਰਕੇ ਆਪਾਂ ਲਿਫਟ ਦੇ ਕੋਲ ਰੱਖਦੇ ਹਾਂ। ਤੇ ਅੱਜ ਸਾਡਾ ਛੇਆਂ ਜਾਣਿਆਂ ਦਾ sign off ਆ। ਅਸੀਂ ਚੱਲੇ ਛੇ ਜਾਣੇ, ਜਹਾਜ਼ ਤੋਂ ਉਤਰਨ ਲੱਗੇ ਆ ਤੇ ਨਵੇਂ ਬੰਦੇ ਆ ਗਏ, ਉਹਨਾਂ ਨੇ ਆਪਣੀ ਡਿਊਟੀ ਸੰਭਾਲ ਲਈ ਆ। ਆਵੇ ਆਹ ਆਪਣਾ ਕਮਰਾ ਵਾ, ਇਹਨੂੰ ਹੁਣ ਆਪਾਂ ਕਹਿ ਦੇਣਾ ਬਾਏ ਬਾਏ। ਇੱਥੇ ਰਿਹਾ ਮੈਂ 8.5 ਮਹੀਨੇ ਰਿਹਾ, ਕੰਟਰੈਕਟ ਮੇਰਾ 9 ਮਹੀਨਿਆਂ ਦਾ ਸੀ, ਪਰ ਉਹ sign off ਮੇਰਾ 8.5 ਮਹੀਨਿਆਂ 'ਚ ਹੋ ਚੱਲਿਆ ਵਾ। ਤੇ ਆਵੇ ਆਪਣੀ ਹੋ ਗਈ ਪੂਰੀ ਤਿਆਰੀ, ਤੇ ਚੈੱਕ ਕਰੋ, ਆਪਾਂ ਬੈਗ ਬੂਗ ਪਾ ਕੇ ਹੋ ਗਏ ਤਿਆਰ। ਤੇ ਆਜੋ ਹੁਣ ਆਪਾਂ ਚੱਲਦੇ ਹਾਂ ਜੀ ਥੱਲੇ, ਠੀਕ ਹੈ ਜੀ। ਤੇ ਆਪਣਾ ਬਿਲਕੁਲ ਕੈਬਿਨ ਆਪਾਂ ਅਗਲੇ ਬੰਦੇ ਵਾਸਤੇ ਹੈਂਡ ਓਵਰ ਵਾਸਤੇ ਤਿਆਰ ਕਰ ਲਿਆ ਵਾ। ਹੁਣ ਉਹ ਨਵਾਂ ਮੁੰਡਾ ਆਊਗਾ, ਉਹ ਇੱਥੇ 8-9 ਮਹੀਨੇ ਰਹੂਗਾ। ਤੇ ਆਪਾਂ ਬੁਲਾਈਏ ਫਤਿਹ। ਆਜੋ, ਆਵੇ ਇੱਧਰ ਨੂੰ ਆਪਣਾ ਜਹਾਜ਼ ਦਾ ਬਾਹਰ ਆ ਤੇ ਆਹ ਆਪਣੇ ਬੈਗ ਆ। ਤੇ ਹੁਣ ਆਜੋ ਆਪਾਂ ਇੱਕ ਇੱਕ ਕਰਕੇ ਬੈਗ ਆਪਣਾ ਬਾਹਰ ਲੈ ਕੇ ਜਾਂਦੇ ਹਾਂ, ਠੀਕ ਹੈ ਜੀ। ਆਵੇ ਲਿਫਟ ਆ ਗਈ, ਬਸ ਥੱਲੇ ਆਪਾਂ ਪਹੁੰਚ ਗਏ ਹਾਂ। ਹੁਣ ਆਪਾਂ ਆਪਣੇ ਬੈਗ ਬਾਹਰ ਰੱਖਾਂਗੇ, ਠੀਕ ਹੈ। ਬੈਗ ਬਾਹਰ ਰੱਖ ਕੇ ਤੇ ਤੁਹਾਨੂੰ ਵਿਖਾਉਂਦੇ ਹਾਂ ਸਾਰਾ ਸੀਨ, ਠੀਕ ਹੈ। ਨਾਲੇ ਪੋਰਟ ਤੁਹਾਨੂੰ ਵਿਖਾ ਦਿੰਦੇ ਹਾਂ ਅੱਜ, ਨਾਲੇ ਮੈਂ ਰੱਖਾਂ ਬੈਗ ਬਾਹਰ। ਆਜੋ। ਆਹ ਦਿਨ ਹੁੰਦਾ ਨਾ, ਇਹ ਸਾਡੇ ਵਾਸਤੇ ਬੜਾ ਖੁਸ਼ੀ ਵਾਲਾ ਦਿਨ ਹੁੰਦਾ, ਕਿਉਂਕਿ 8, 8.5 ਮਹੀਨੇ ਘਰਦਿਆਂ ਤੋਂ ਦੂਰ ਰਹਿਣਾ, ਹਨਾ, ਬੱਚਿਆਂ ਦੇ ਨਾਲ, ਘਰਦਿਆਂ ਦੇ ਨਾਲ ਸਿਰਫ ਫੋਨ ਤੇ ਹੀ ਗੱਲਬਾਤ ਹੋਣੀ, ਬੜਾ ਔਖਾ ਹੋ ਜਾਂਦਾ ਵਾ। ਆਜੋ, ਆਵੇ ਆਪਣੇ ਬੰਦੇ ਜਿਹੜੇ ਨਾਲ ਦਿਆਂ ਨੇ ਡਿਊਟੀ ਸੰਭਾਲ ਲਈ ਆ। ਇੱਥੇ ਹੁਣ ਆਪਣੀ ਨਾ ਆ ਜੂਗੀ। ਆਵੇ ਆਹ ਵੀਰ ਨੇ ਮੈਨੂੰ ਡਿਊਟੀ ਤੋਂ ਰਿਲੀਵ ਕਰਤਾ ਵਾ, ਠੀਕ ਹੈ ਜੀ। ਇਸ ਮੁੰਡੇ ਨੇ ਆਪਾਂ ਨੂੰ ਰਿਲੀਵ ਕੀਤਾ ਵਾ, ਹੁਣ ਇਹ 8-9 ਮਹੀਨੇ ਜਹਾਜ਼ ਤੇ ਰਹੂਗਾ। ਆਵੇ ਆਹ ਮੁੰਡਾ ਇਹਨੇ ਰਹਿ ਜਾਣਾ ਵਾ, ਇਹ ਆਪਣਾ ਪੱਕਾ ਯਾਰ ਸੀ। ਆਹ ਵਾਲਾ ਮੁੰਡਾ ਜਿਹੜਾ ਇਹਨੇ ਆ ਕੇ ਮੈਨੂੰ ਰਿਲੀਵ ਕੀਤਾ ਵਾ। ਤੇ ਹੁਣ ਆਪਾਂ ਵੀ ਇੱਥੇ ਰੱਖਾਂਗੇ bag. Hello second. <laughs> Yeah, yeah, thank you. ਤੇ ਆਵੇ ਇਹਦੇ ਵਿੱਚ ਆਪਾਂ ਬੈਗ ਪਾ ਕੇ ਆਪਣੇ ਸਾਰੇ ਬੈਗ ਤੇ ਕ੍ਰੇਨ ਦੇ ਨਾਲ, ਆਹ ਜਿਹੜੀ ਕ੍ਰੇਨ ਖਲੋਤੀ ਨਾ, ਜਿਹੜੀ ਆਹ ਕ੍ਰੇਨ, ਇਹਦੇ ਨਾਲ ਆਪਾਂ ਸਾਰੇ ਬੈਗ ਜਿਹੜੇ ਥੱਲੇ ਲੋਅਰ ਕਰ ਦਾਂਗੇ। ਬੈਗ ਬੂਗ ਲੱਗੇ ਥੱਲੇ ਲਾਹੁਣ, ਠੀਕ ਆ। ਤੇ ਚੱਲਦੇ ਆਂ ਤੇ ਆਪਾਂ ਬੈਗ ਤੁਹਾਨੂੰ ਵਿਖਾਉਣੇ ਲਾਹ ਕੇ, ਠੀਕ ਆ। ਆਪਣੇ ਬੰਦਿਆਂ ਨੇ ਹੁਣ ਰਹਿ ਜਾਣਾ ਜਹਾਜ਼ ਦੇ ਉੱਤੇ ਤੇ ਆਪਾਂ ਬੈਗ ਲਾਹੁਣੇ ਸਾਰੇ। ਤੇ ਆਪਣੇ ਚੀਫ ਇੰਜੀਨੀਅਰ ਨੇ ਜਹਾਜ਼ ਤੇ ਰਹਿ ਜਾਣਾ, ਸਾਰਿਆਂ ਨੇ, ਇਹਨਾਂ ਨੇ ਜਹਾਜ਼ ਤੇ ਰਹਿ ਜਾਣਾ, ਇਹਨਾਂ ਨੇ ਵੀ ਜਹਾਜ਼ ਤੇ ਰਹਿ ਜਾਣਾ। ਉਹਨੇ ਮਗਰਲੇ ਵਿੱਚ ਚੱਲ ਜਾਣਾ ਮੇਰੇ ਨਾਲ, ਠੀਕ ਹੈ। ਤੇ ਇਹਨੇ ਜਾਣਾ ਵਾ ਮੇਰੇ ਨਾਲ, ਇਹਨੇ ਵੀ ਜਾਣਾ ਵਾ। ਅਸੀਂ ਸੱਤਾਂ ਬੰਦਿਆਂ ਨੇ ਜਾਣਾ ਵਾ ਤੇ ਬਾਕੀਆਂ ਨੇ ਥੋੜ੍ਹੇ ਰਹਿ ਜਾਣਾ। ਆਵੇ ਸਾਡੇ ਬੈਗ ਲਹਿਣ ਲੱਗੇ ਹੁਣ ਥੱਲੇ, ਤੁਹਾਨੂੰ ਵਿਖਾਉਂਦੇ ਆਪਾਂ ਬੈਗ ਲਾਹ ਕੇ, ਠੀਕ ਹੈ ਜੀ। ਤੇ ਠੀਕ ਹੈ, ਆ ਕ੍ਰੇਨ ਦੇ ਨਾਲ ਚੁੱਕ ਕੇ ਤੇ ਆਪਾਂ ਆਪਣੇ ਬੈਗ ਲਾਹ ਦੇਣੇ ਆ, ਠੀਕ ਹੈ। ਹੁਣ ਆਪਾਂ ਅੰਦਰ ਜਾ ਕੇ ਲੈਨੇ ਪਾਸਪੋਰਟ। ਆ ਛੇ ਸੱਤ ਜਣੇ ਸਾਡੇ ਨਾਲ ਹੀ ਚੱਲੇ ਆ, sign off ਲੱਗੇ ਕਰਨ ਇਕੱਠੇ। ਤੇ ਆ ਬੋਸਨ ਪੂਰਾ ਐਕਸਾਈਟਡ ਆ, ਅੱਜ sign off ਕਰਨ ਲੱਗਾ। ਚੀਫ ਅਫਸਰ, ਸਾਡੇ ਚੀਫ ਅਫਸਰ ਦਾ ਵੀ sign off ਆ, ਪਰ ਇਹਨਾਂ ਦਾ 1 ਘੰਟੇ ਬਾਅਦ ਆ। So she is going to sign off after 1 hour. ਤੇ ਇਹਨਾਂ ਦਾ
Everybody needs to take a
ਇੱਥੋਂ ਹੁਣ ਆਪਾਂ ਆਪਣੇ ਪਾਸਪੋਰਟ ਲੈਣੇ ਆ ਤੇ yeah, it's very big. ਆਹ ਆਪਣੇ ਨਵੇਂ ਚੀਫ ਅਫਸਰ ਆ ਗਏ ਆ ਤੇ ਆਹ ਵਾਲੇ ਚੀਫ ਅਫਸਰ ਨੇ ਸਾਈਨ ਆਫ ਕਰਨਾ।
Chief officer and follow him.
ਤੇ ਇਹ ਆਪਣੇ ਨਵੇਂ ਚੀਫ ਅਫਸਰ ਆ ਗਏ ਆ, ਇਹਨਾਂ ਦਾ ਸਾਈਨ ਆਫ ਹੋ ਜਾਣਾ ਤੇ ਹੁਣ ਇਹਨਾਂ ਨੇ ਟੇਕ ਚਾਰਜ ਲੈ ਲਿਆ, ਠੀਕ ਹੈ ਜੀ। ਤੇ ਆਹ ਆਪਣਾ ਪਾਸਪੋਰਟ ਆਪਾਂ ਨੂੰ ਮਿਲ ਗਿਆ, ਠੀਕ ਹੈ ਜੀ। ਇਹ ਆਪਾਂ ਹੁਣ ਲੈ ਕੇ ਤੇ ਆਪਾਂ ਚੱਲ ਜਾਣਾ, ਠੀਕ ਹੈ ਜੀ। ਆਹ ਵੀ ਆਪਣੇ ਨਾਲ ਦੇ ਸਾਰੇ ਤਿਆਰ ਆ। ਹੁਣ ਆਹ ਵੇਖੋ ਤੁਸੀਂ, ਆਪਾਂ ਨੂੰ ਸੀ ਆਫ ਕਰਨ ਵਾਸਤੇ ਸਾਰੇ ਬੰਦੇ ਖਲੋਤੇ। ਇਹਨਾਂ ਦੇ ਵਿੱਚੋਂ ਅਸੀਂ ਸੱਤ ਜਣੇ ਆਪ ਲੱਗੇ ਸਾਈਨ ਆਫ ਕਰਨ ਤੇ ਬਾਕੀ ਸਾਰੇ ਜਣੇ ਇੱਥੇ ਰਹਿ ਜਾਣਗੇ ਤੇ ਸਾਨੂੰ ਸੀ ਆਫ ਕਰਨ ਵਾਸਤੇ ਇੱਥੇ ਤਿਆਰ ਨੇ। ਓਏ ਹੁਣ ਆਪਾਂ ਚੱਲੇ ਆ ਸਾਰੇ ਜਣੇ, ਠੀਕ ਹੈ ਜੀ। ਇੱਥੇ ਬੂਟ ਬਾਟ ਪਾਉਣੇ ਪੈਂਦੇ ਆ। ਪਤਾ ਕੀ ਗੱਲ ਆ, ਪੋਰਟ ਦੇ ਉੱਤੇ ਆਪਾਂ ਸਿਵਲ ਆਪਣੇ ਬੂਟ ਨਹੀਂ ਪਾ ਸਕਦੇ। ਇੱਕ ਤਾਂ ਕੁੜਤੀਆਂ ਜ਼ਰੂਰ ਆਪਾਂ ਨੂੰ ਪਾਉਣੀਆਂ ਪੈਂਦੀਆਂ ਵਾ ਤੇ ਦੂਸਰਾ ਆਪਾਂ ਨੂੰ ਸੇਫਟੀ ਸ਼ੂਜ਼ ਪਾਉਣੇ ਪੈਂਦੇ ਆ, ਉਹ ਆਪਾਂ ਪਾ ਲਏ ਆ, ਠੀਕ ਹੈ। ਜਿਵੇਂ ਬੂਟ ਆਪਾਂ ਆਪਣੇ ਹੱਥ 'ਚ ਫੜ ਲਏ ਆ, ਸੇਫਟੀ ਸ਼ੂਜ਼ ਆਪਾਂ ਬਾਹਰ ਜਾ ਕੇ ਇਹਨਾਂ ਨੂੰ ਦੇ ਦੇਣੇ ਤੇ ਆਹ ਬੂਟ ਆਪਾਂ ਆਪਣੇ ਪਾ ਲਾਂਗੇ, ਠੀਕ ਹੈ ਜੀ। ਚਲ, okay Patrick. Yeah, okay, it was nice time. Yeah. ਚੰਗਾ ਭਾਈ, ਓਕੇ ਜੀ, ਹਾਂ। Okay, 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 okay. <laughs> Okay, chief. See you. Yeah, okay, okay. Okay, Deepak. Yeah, okay, okay, okay. <laughs> ਆ ਵੀ ਆ ਸਾਰੇ ਬੰਦੇ ਚੱਲੇ ਹੁਣ ਆਪਣੇ ਨਾਲ ਤੇ ਇਹ ਆ ਅੱਜ ਆਪਣਾ ਸਾਈਨ ਆਫ, ਇਹਨੂੰ ਕਹਿੰਦੇ ਸਾਈਨ ਆਫ। ਆਪਾਂ 6-7 ਬੰਦੇ ਸਾਈਨ ਆਫ ਕਰਨ ਲੱਗੇ ਟੁਗੇਦਰ, ਠੀਕ ਹੈ ਜੀ। Okay Nikhil, okay Nikhil, okay Nikhil, ਹਾਂ, thank you, thank you. Okay, thank you, bye bye. Okay, bye bye, bye bye. ਚਲੋ ਜੀ, ਹੈਂ, ਹੁਣ ਆਪਾਂ ਚੱਲੀਏ ਸਾਰੇ ਜਾਣੇ, ਹਾਂ, ਠੀਕ ਹੈ। ਆ ਵੀ ਆਪਣੇ ਸਾਰੇ ਜਾਣੇ ਰਹਿ ਗਏ ਉੱਪਰ ਜਹਾਜ਼ ਤੇ, ਤੇ ਆਪਾਂ ਚੱਲੇ ਆਂ ਸਾਰਿਆਂ ਨੂੰ। ਆ ਵੀ ਆ ਇੰਨੇ ਬੰਦੇ ਉੱਤਰ ਚੱਲੇ ਆ, ਠੀਕ ਹੈ ਜੀ। ਥੱਲੇ ਆਪਣੇ ਉਹ ਵੀ ਬੈਗ ਪਏ ਤੇ ਆਹ ਉਹ ਜਿਹੜਾ ਆਪਣੇ ਉੱਪਰ ਵਾਲੇ ਬੰਦੇ ਆ, ਉਹ ਰਹਿ ਗਏ ਸਾਰੇ, ਸਾਰੇ ਜਾਣੇ। ਅੱਛਾ ਯਾਰ, ਮੇਰਾ ਹੈ ਜੀ। ਤੇ ਆ ਵੀ ਆਪਾਂ ਇਸ ਜਹਾਜ਼ ਤੋਂ ਹੁਣ ਗਏ ਉੱਤਰ ਤੇ ਆਹ ਆਪਣਾ ਜਹਾਜ਼ ਰਹਿ ਗਿਆ ਤੇ ਹੁਣ ਆਪਾਂ ਚਲੋ ਅੱਗੇ ਜਾ ਕੇ ਉਹ ਉੱਥੋਂ ਗੱਡੀ ਤੇ ਬਹਿ। ਆ ਵੀ ਆਹ ਆਪਣੀਆਂ ਹੁਣ ਦੋ ਗੱਡੀਆਂ ਆਈਆਂ ਵਾ, ਠੀਕ ਹੈ ਜੀ। ਤੇ ਇਹਦੇ ਵਿੱਚ ਆਪਾਂ ਸਮਾਨ ਸਮੂਨ ਆਪਣਾ ਰੱਖਤਾ ਵਾ, ਠੀਕ ਹੈ। ਤੇ ਉਹ ਆਪਣਾ ਜਹਾਜ਼ ਖਲੋਤਾ ਰਹਿ ਗਿਆ, ਠੀਕ ਹੈ। ਉਹ ਜਿਹੜਾ ਦਿਸਣ ਡਿਆ ਨਾ, ਉਹ ਆਪਣਾ ਜਹਾਜ਼ ਆ। ਤੇ ਆਹ ਹੁਣ ਗੱਡੀਆਂ ਆਈਆਂ ਆਪਣਾ, ਆਪਾਂ ਇਹਨਾਂ ਦੇ ਵਿੱਚ ਬਹਿ ਜਾਣਾ ਵਾ ਤੇ ਚੱਲਦੇ ਆ। ਚਲੋ ਜੀ, ਆ ਜਾਓ ਜੀ। ਆਹ ਬੰਦਾ ਆਪਾਂ ਨੂੰ ਛੱਡਣ ਆਇਆ। ਹੁਣ ਉਹ ਆਪਣਾ ਪਿੱਛੇ ਜਹਾਜ਼ ਖਲੋਤਾ ਰਹਿ ਗਿਆ, ਤੁਹਾਨੂੰ ਵਿਖਾਉਣਾ ਇੱਕ ਮਿੰਟ। ਇੱਥੋਂ ਹੁਣ ਆਪਾਂ ਨੂੰ 2.5 ਘੰਟੇ ਲੱਗਣੇ ਏਅਰਪੋਰਟ ਤੇ ਜਾਣ ਦੇ, ਠੀਕ ਹੈ ਜੀ। ਉਹ ਵੇ ਪਿੱਛੇ ਆਪਣਾ ਜਹਾਜ਼ ਰਹਿ ਗਿਆ ਖਲੋਤਾ ਤੇ ਆਹ ਵੀਰ ਆਪਾਂ ਨੂੰ ਛੱਡਣ ਆਇਆ ਸੀ, ਠੀਕ ਹੈ। Okay, okay bro, thank you, thank you for your kind help. Okay, ਹਾਂ ਹਾਂ, ਇਹ ਮੁੰਡੇ ਨੇ ਹੁਣ ਇਹਦਾ 1 ਮਹੀਨੇ ਬਾਅਦ ਸਾਈਨ ਆਫ ਇਸੇ ਪੋਰਟ ਤੋਂ, ਠੀਕ ਹੈ ਜੀ। ਬੰਦੇ ਆ ਵੀ ਆਪਣੇ ਨਾਲ ਦੇ ਸਾਰੇ ਬਹਿ ਗਏ ਨਾਲ, ਠੀਕ ਹੈ। ਮੋਹਿਤ ਬਹਿ ਗਿਆ ਚੀਫ ਕੁੱਕ ਤੇ ਫਿਟਰ ਵੀ ਨਾਲ ਬਹਿ ਗਿਆ ਆਪਣਾ, ਠੀਕ ਹੈ, ਮੈਨੂਅਲ। ਤੇ ਆਹ ਵੀਰ ਆਪਣਾ ਆਇਆ ਆਪਾਂ ਨੂੰ ਲੈਣ ਡਰਾਈਵਰ, ਇਹ ਆਪਾਂ ਨੂੰ ਏਅਰਪੋਰਟ ਤੇ ਛੱਡੂਗਾ, ਠੀਕ ਹੈ ਜੀ। ਹਾਂ, ਚਲੋ ਜੀ, ਸਤਿਨਾਮ ਸ੍ਰੀ ਵਾਹਿਗੁਰੂ ਸੱਚੇ ਪਾਤਸ਼ਾਹ, ਯਾਤਰਾ ਸਫਲ ਕਰੀਂ। ਹੁਣ ਆਪਾਂ ਚੱਲੀਏ ਜੀ, ਆ ਜਾਓ ਜੀ। ਜਹਾਜ਼ ਰਹਿ ਗਿਆ ਖਲੋਤਾ। ਇਹ ਜਹਾਜ਼ ਦਾ ਜਿਹੜਾ ਕੰਮ ਹੈ, ਇਹ ਚੱਲਦਾ ਹੀ ਰਹਿਣਾ ਲਗਾਤਾਰ, ਇਹ ਚੱਲ ਸੋ ਚੱਲ ਹੀ ਚੱਲਦਾ ਰਹਿਣਾ। ਨਵੇਂ ਬੰਦੇ ਆ ਗਏ ਡਿਊਟੀ ਤੇ।
ਤੇ ਆਵੇ ਜੀ, ਆਪਾਂ ਲਈਏ ਸਤਿਨਾਮ ਵਾਹਿਗੁਰੂ ਦਾ ਨਾਂ ਤੇ ਕੱਲ੍ਹ ਆਪਾਂ ਪਹੁੰਚ ਜਾਂਗੇ ਆਪਣੇ ਘਰੇ। ਤੇ ਹੁਣ 3.5 ਮਹੀਨੇ ਆਪਾਂ ਕਰਾਂਗੇ ਆਪਣੀ ਛੁੱਟੀ ਇੰਜੋਏ। ਲਓ ਵੀ ਮਿੱਤਰੋ, ਆਪਾਂ ਨਿਕਲ ਗਏ ਪੋਰਟ ਦੇ ਉੱਤੋਂ ਹੁਣ ਤੇ ਗੱਡੀ ਖਿੱਚਤੀ ਵੀਰ ਨੇ ਆਪਣੇ ਨੇ। ਹੁਣ ਏਅਰਪੋਰਟ ਵੱਲ ਨੂੰ 2 ਘੰਟੇ ਲੱਗਣਗੇ ਤੇ ਆਪਣੇ ਨਾਲ ਦੇ ਵਿੱਚ ਬਹਿ ਗਏ ਆਵੇ, ਠੀਕ ਆ। ਤੇ ਆਪਾਂ ਹੁਣ ਜਾਂਦੇ ਏਅਰਪੋਰਟ ਵੱਲ ਨੂੰ, ਠੀਕ ਹੈ ਜੀ। ਤੇ ਆਪਣੀ ਫਲਾਈਟ ਰਾਤ ਦੀ 9 ਵਜੇ ਦੀ ਤੇ 3 ਕੁ ਵਜੇ ਆਪਾਂ ਜਹਾਜ਼ ਦੇ ਉੱਤੋਂ ਨਿਕਲੇ ਆਂ। ਆਵੇ 3:30 ਹੋ ਗਏ ਹੁਣ ਤੇ ਆਪਾਂ ਰਾਹ ਦੇ ਵਿੱਚ ਜਾਂਦੇ ਆ ਤੇ ਤੁਹਾਨੂੰ ਕਰਾਉਣੇ ਆ ਦਰਸ਼ਨ ਮੇਲੇ ਵੀਅਤਨਾਮ ਸ਼ਹਿਰ ਦੇ। ਵੀਅਤਨਾਮ ਦੇ ਵੁੰਗ ਤਾਊ ਤੋਂ ਆਪਾਂ ਨਿਕਲੇ ਆ ਤੇ ਹੋ ਚੀ ਮਿਨ ਸ਼ਹਿਰ ਵੱਲ ਨੂੰ ਆਪਾਂ ਜਾਂਦੇ ਆ, ਠੀਕ ਹੈ ਜੀ। 2-2.5 ਘੰਟੇ ਦਾ ਰਸਤਾ ਵਾ। ਇੱਥੇ ਵੀ ਫਸਲਾਂ ਲੱਗੀਆਂ ਵੇਖੋ, ਜਿਸ ਤਰ੍ਹਾਂ ਆਪਣੇ ਨਾ ਇਹ ਝੋਨੇ ਦੀ ਫਸਲ ਆ ਤੇ ਝੋਨਾ ਬਹੁਤ ਜ਼ਿਆਦਾ ਹੁੰਦਾ ਵੀਅਤਨਾਮ ਦੇ ਵਿੱਚ ਨਾ, ਝੋਨੇ ਦੀ ਫਸਲ ਜ਼ਿਆਦਾ ਹੁੰਦੀ ਆ। ਆਹ ਵੇਖੋ ਜੀ।
Lúa gạo Việt Nam.
ਆਹ ਵੇਖੋ, ਸਾਰੀ ਜਿਹੜੀ ਫਸਲ ਹੈ ਨਾ, ਇਹ ਝੋਨਾ ਹੀ ਆ। ਇੱਥੇ ਨਾ ਤਿੰਨ ਤਿੰਨ ਵਾਰੀ ਝੋਨਾ ਵੱਢਦੇ ਆ ਸਾਲ ਦੇ ਵਿੱਚ। ਲਗਭਗ 2 ਘੰਟੇ ਦੀ ਡਰਾਈਵ ਤੋਂ ਬਾਅਦ ਫਿਰ ਆਪਾਂ ਸਹਿਜੇ ਸਹਿਜੇ ਹੁਣ ਪਹੁੰਚ ਗਏ ਹਾਂ ਹੋ ਚੀ ਮਿਨ ਸ਼ਹਿਰ ਦੇ ਵਿੱਚ। ਆਵੇ ਸ਼ਹਿਰ ਦੀ ਬੜੀ ਫੇਮਸ ਜਿਹੀ ਕੋਈ ਬਿਲਡਿੰਗ ਦਿਸਣ ਲੱਗ ਪਈ ਹੈ। ਇੱਥੇ ਨਾ ਮੋਟਰਸਾਈਕਲ ਬਹੁਤ ਜ਼ਿਆਦਾ ਚੱਲਦੇ ਆ। ਜਿਸ ਤਰ੍ਹਾਂ ਆਪਣੇ ਇੰਡੀਆ ਦੇ ਵਿੱਚ ਜ਼ਿਆਦਾ ਲੋਕ ਮੋਟਰਸਾਈਕਲਾਂ ਨੂੰ ਪ੍ਰੈਫਰ ਕਰਦੇ ਨਾ, ਇੱਥੇ ਵੀ ਇਹ ਚੀਜ਼ ਨੋਟ ਕੀਤੀ ਆ ਕਿ ਹੱਦੋਂ ਜ਼ਿਆਦਾ ਲੋਕ ਜਿਹੜੇ ਆ ਮੋਟਰਸਾਈਕਲ ਨੂੰ ਪ੍ਰੈਫਰ ਕਰਦੇ ਆ। ਤੇ ਸ਼ਾਮਾਂ ਦਾ ਟਾਈਮ ਹੋਣ ਕਰਕੇ ਭੀੜ ਭੜੱਕਾ ਵੀ ਬਹੁਤ ਜ਼ਿਆਦਾ ਸੀ ਆ। ਸ਼ਾਮਾਂ ਦੇ ਨਾ ਹੁਣ 5-6 ਵਜੇ ਦਾ ਟਾਈਮ ਹੋਇਆ ਵਾ ਤੇ ਸਾਰੇ ਲੋਕ ਡਿਊਟੀਆਂ ਤੋਂ ਆਪਣੇ ਘਰਾਂ ਨੂੰ ਜਾਣ ਡਏ ਹੋਣ ਕਰਕੇ ਨਾ ਜਗ੍ਹਾ ਜਗ੍ਹਾ 'ਤੇ ਜਾਮ ਲੱਗੇ ਤੇ ਵਾਹਵਾ ਹੀ ਅਸੀਂ ਟ੍ਰੈਫਿਕ ਕਾਫੀ ਸਾਨੂੰ ਵੇਖਣ ਨੂੰ ਮਿਲੀ ਇੱਥੇ। ਤੇ ਜ਼ਿਆਦਾ ਲੋਕ ਜ਼ਿਆਦਾ ਹੈ ਨਾ ਉਹ ਮੋਟਰਸਾਈਕਲ ਯੂਜ਼ ਕਰਦੇ, ਜਿਸ ਤਰ੍ਹਾਂ ਆਪਣੇ ਇੰਡੀਆ 'ਚ ਆਪਾਂ ਮੋਟਰਸਾਈਕਲ ਨੂੰ ਪ੍ਰੈਫਰ ਕਰਦੇ ਹਾਂ। ਲਗਭਗ 6 ਵਜੇ ਟ੍ਰੈਫਿਕ ਕਾਫੀ ਰਾਹਤ ਮਿਲਣ ਕਰਕੇ ਥੋੜ੍ਹਾ ਜਿਹਾ ਲੇਟ ਹੋ ਗਏ ਹਾਂ ਤੇ ਹਨੇਰਾ ਹੋ ਗਿਆ ਆਉਂਦਿਆਂ ਆਉਂਦਿਆਂ। ਤੇ ਹੁਣ ਆਵੇ ਆਪਾਂ ਏਅਰਪੋਰਟ 'ਤੇ ਆ ਗਏ ਹਾਂ। ਹੋ ਚੀ ਮਿਨ ਦਾ ਇਹ ਮੇਨ ਸ਼ਹਿਰ ਆ, ਜਿਸ ਤਰ੍ਹਾਂ ਆਪਣੇ ਦਿੱਲੀ ਆ ਨਾ, ਉਸ ਤਰ੍ਹਾਂ ਇੱਥੋਂ ਦਾ ਮੇਨ ਏਅਰਪੋਰਟ ਹੋ ਚੀ ਮਿਨ ਦੇ ਵਿੱਚ ਪੈਂਦਾ। ਇੱਥੋਂ ਹੁਣ ਆਪਣੀ ਫਲਾਈਟ ਜਿਹੜੀ ਰਾਤ ਦੇ 9, 9:30 ਵਜੇ ਆਪਣੀ ਫਲਾਈਟ ਹੈ। ਚੈੱਕ ਇਨ ਕਰਾਉਣੇ, ਬੈਗ ਬੂਗ ਕਰਾਉਣੇ ਜਮ੍ਹਾਂ।
ਸਾਰੇ ਜਾਣੇ ਜਾਂਦੇ ਆ ਮੇਰੇ ਨਾਲ ਦੇ, ਅਸੀਂ ਛੇ ਜਾਣੇ ਆ ਤੇ ਕਿਸੇ ਨੇ ਜਾਣਾ ਕਲਕੱਤੇ, ਕਿਸੇ ਨੇ ਜਾਣਾ ਬੰਬੇ, ਠੀਕ ਹੈ। ਤੇ ਆਪਾਂ ਸਾਰੇ ਜਾਣੇ ਇਕੱਠੇ ਹੋ ਕੇ ਨਾਲ ਜਾਂਦੇ ਆ। ਆਹ ਮੇਰੇ ਨਾਲ ਦੇ ਆ। ਆਪਾਂ ਹੁਣ ਬਸ ਪਹੁੰਚ ਜਾਣਾ ਦਿੱਲੀ, ਰਾਤ ਦੇ 1 ਵਜੇ ਦਿੱਲੀ ਪਹੁੰਚ ਜਾਣਾ ਵਾ। ਤੇ ਦਿੱਲੀ ਤੋਂ ਬਾਅਦ ਆਪਣੀ ਜਿਹੜੀ ਅਗਲੀ ਫਲਾਈਟ ਆ, ਉਹ ਆ ਸਵੇਰੇ 5 ਵਜੇ। 5 ਵਜੇ ਫਲਾਈਟ ਆ ਤੇ 6 ਵਜੇ ਅੰਮ੍ਰਿਤਸਰ ਤੇ 7 ਵਜੇ ਘਰੇ। ਸਾਰਾ ਸਾਡਾ ਜਿਹੜਾ ਸਿਸਟਮ ਹੈ ਨਾ, ਸਾਰਾ ਕੰਪਨੀ ਅਰੇਂਜ ਕਰਦੀ ਆ ਸਾਡੀ ਫਲਾਈਟ ਤੇ ਸਾਡਾ ਟਰਾਂਸਪੋਰਟੇਸ਼ਨ, ਜਿੰਨਾ ਵੀ ਸਾਰਾ ਖਰਚਾ। ਇੱਥੇ ਹੁਣ ਜੋ ਅਸੀਂ ਏਅਰਪੋਰਟ ਦੇ ਉੱਤੇ ਰੋਟੀ ਪਾਣੀ ਖਾਣਾ ਵਾ, ਇਹ ਵੀ ਸਾਡਾ ਸਾਰਾ ਜਿਹੜਾ ਕੰਪਨੀ ਨੇ ਅਰੇਂਜ ਕਰਨਾ ਵਾ। ਅਸੀਂ ਆਪਦੇ ਕੋਲੋਂ ਕੁਛ ਨਹੀਂ ਦੇਣਾ ਹੁੰਦਾ ਪੱਲਿਓਂ। ਹਾਂ, ਅੰਮ੍ਰਿਤਸਰ ਤੋਂ ਅੱਗੇ ਫਿਰ ਮੇਰੇ ਘਰਦਿਆਂ ਨੇ ਲੈਣ ਆਉਣਾ, ਉਹ ਤੇ ਆਪਾਂ ਨੂੰ ਗੱਡੀ ਤੇਲ ਆਪੇ ਪਾਉਣਾ ਪੈਣਾ ਵਾ। ਬਾਕੀ ਜਿਹੜਾ ਆਉਣ ਜਾਣ ਦਾ ਸਾਰਾ ਖਰਚਾ ਵਾ, ਉਹ ਕੰਪਨੀ ਪੇ ਕਰਦੀ ਆ। ਬਾਕੀ ਅਗਲੀ ਵਾਰੀ ਹੁਣ 3.5 ਮਹੀਨਿਆਂ ਦੀ ਮੇਰੀ ਛੁੱਟੀ ਆ ਤੇ ਆਪਾਂ ਜਾਵਾਂਗੇ ਜਹਾਜ਼ ਦੇ ਉੱਤੇ ਅਗਲੇ ਸਾਲ 2026 ਦੇ ਵਿੱਚ, ਮਾਰਚ ਦੇ ਵਿੱਚ ਜਾਵਾਂਗੇ, ਮਾਰਚ ਦੇ ਪਹਿਲੇ ਹਫ਼ਤੇ ਦੇ ਵਿੱਚ। ਤੇ ਫਿਰ ਤੁਹਾਨੂੰ ਦੱਸਾਂਗੇ ਉੱਥੇ ਆਪਾਂ ਕਿਵੇਂ ਦਾ ਹਿਸਾਬ ਕਿਤਾਬ, ਕਿਵੇਂ ਦਾ ਨਹੀਂ।
और छोटे बैग को सामने वाली सीट के नीचे रख दें।
आगे बढ़ सकें।
ਪਹੁੰਚ ਗਏ ਦਿੱਲੀ ਏਅਰਪੋਰਟ ਤੇ, ਤੇ ਹੁਣ ਆਪਣੀ ਇੱਥੋਂ ਡੋਮੈਸਟਿਕ ਫਲਾਈਟ, ਨਾਲ ਦੇ ਆਪਣੇ ਸਾਰੇ ਨਾਲ ਆ, ਤੇ ਇੱਥੋਂ ਹੁਣ ਕਿਸੇ ਨੇ ਬੰਬੇ ਚਲੇ ਜਾਣਾ, ਕਿਸੇ ਨੇ ਕਲਕੱਤੇ ਚਲੇ ਜਾਣਾ, ਆਪੋ ਆਪਣੀ ਸਾਰਿਆਂ ਡੋਮੈਸਟਿਕ ਫਲਾਈਟਾਂ ਫੜ ਲੈਣੀਆਂ ਵਾ। ਆਪਾਂ ਆਉਣੇ ਆ ਅੰਮ੍ਰਿਤਸਰ।
ਜੀ ਮਿੱਤਰੋ, ਤੇ ਆਪਾਂ ਆਣ ਪਹੁੰਚੇ ਹਾਂ ਸ਼੍ਰੀ ਗੁਰੂ ਰਾਮਦਾਸ ਜੀ ਇੰਟਰਨੈਸ਼ਨਲ ਏਅਰਪੋਰਟ ਅੰਮ੍ਰਿਤਸਰ। ਤੇ ਵਧੀਆ ਰਿਹਾ ਆਪਣਾ ਸਫ਼ਰ। 1 ਵਜੇ ਰਾਤ ਮੈਂ ਦਿੱਲੀ ਆ ਗਿਆ ਹਾਂ ਤੇ ਉੱਥੋਂ 6 ਕੁ ਵਜੇ ਆਪਣੀ, 5 ਵਜੇ ਫਲਾਈਟ ਚੱਲੀ ਤੇ 6 ਵਜੇ ਹੁਣ ਆਪਾਂ ਪਹੁੰਚ ਗਏ ਅੰਮ੍ਰਿਤਸਰ। ਵਧੀਆ ਰਿਹਾ ਸਫ਼ਰ। ਤੇ ਹੁਣ ਇੱਥੇ ਆਪਣਾ ਲਗੇਜ ਆਉਣਾ ਵਾ ਤੇ ਲਗੇਜ ਲੈਂਦੇ ਆ। ਇੱਥੇ ਹੁਣ ਆਪਣਾ ਆਊਗਾ ਬੈਗ ਤੇ ਆਪਾਂ ਲੈਂਦੇ ਆ ਜੀ ਬੈਗ। ਰੱਬ ਤੁਹਾਡਾ ਭਲਾ ਕਰੇ। ਪਹਿਲਾਂ ਟਰਾਲੀ ਲੈ ਲਈਏ। ਵੀ ਇੱਧਰੋਂ ਬੈਗ ਘੁੰਮ ਘੁੰਮ ਕੇ ਇੱਧਰੋਂ ਆਉਂਦੇ ਆ। ਬੈਗ ਆਪਣਾ ਇੱਕ, ਤੇ ਇਹਨੂੰ ਆਪਾਂ ਚੁੱਕ ਲੈਂਦੇ ਆ। ਇੱਕ ਹੋਰ ਇੱਥੇ ਆਉਣ ਵਾਲਾ ਹੋਣਾ ਲੈ ਕੇ। ਤੇ ਫਿਰ ਕਰਦੇ ਹਾਂ ਡੈਡੀ ਨੂੰ ਫੋਨ, ਫਿਰ ਪੁੱਛਦੇ ਆ ਕਿੱਥੇ ਆ ਗਏ ਡੈਡੀ। ਹਾਂਜੀ, ਬੈਗ ਆਪਣੇ ਆ ਗਏ ਆ, ਬੈਗ ਆਪਾਂ ਲੈ ਲਿਆ ਤੇ ਡੈਡੀ ਨੂੰ ਆਪਾਂ ਫੋਨ ਕਰ ਲਿਆ। ਡੈਡੀ ਕਹਿੰਦੇ ਮੈਂ ਬਾਹਰ ਆ ਗਿਆ ਬਸ, ਤੇ ਹੁਣ ਆਜੋ ਆਪਾਂ ਬਾਹਰ ਚੱਲਦੇ ਆ, ਚੱਲੀਏ ਘਰੇ ਜੀ। ਸ਼ੁਕਰ ਹੋਇਆ ਕਿਤੇ ਘਰੇ ਪਹੁੰਚੇ ਆ। ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਦੀ ਨਗਰੀ ਆਣ ਪਹੁੰਚੇ ਆ ਬੜੇ ਟਾਈਮ ਦੇ ਨਾਲ ਹੀ। ਤੇ ਠੰਡ ਹੋ ਗਈ ਵਾਹਵਾ ਇੱਥੇ। ਉੱਥੇ ਜਿੱਥੋਂ ਤੁਰੇ ਹਾਂ vietnam, ਉੱਥੇ ਤੇ ਗਰਮੀ ਸੀ ਅਜੇ, 30-32 ਡਿਗਰੀ ਟੈਂਪਰੇਚਰ, ਇੱਥੇ 10 ਡਿਗਰੀ ਹੋ ਗਿਆ ਹੁਣ। ਵਾਹਵਾ ਠੰਡ ਆ, ਸਵੇਰੇ ਸਵੇਰ ਦਾ ਟਾਈਮ ਆ। ਕਰੋ ਦਰਸ਼ਨ ਗੁਰੂ ਰਾਮਦਾਸ ਜੀ ਦੇ ਦਰਬਾਰ ਸਾਹਿਬ ਦੀ ਇੱਥੇ ਲੱਗੀ ਆ। ਆਵੇ ਫੋਟੋ ਬੜੀ ਸੋਹਣੀ ਬਣੀ ਆ, ਬਣਾ ਕੇ ਲੱਗੀ। ਤੇ ਬਾਹਰ ਸਾਰੇ ਲੋਕ ਜਿਹੜੇ ਆਪੋ ਆਪਣੇ ਰਿਸ਼ਤੇਦਾਰਾਂ ਦੀ ਵੇਟ ਕਰਨ ਡਏ ਆ। ਇਹ ਵੀ ਇੱਕ ਬੜਾ ਵਧੀਆ ਟਾਈਮ ਹੁੰਦਾ, ਜਿਹੜੇ ਬਾਹਰੋਂ ਆਏ ਉਹਨਾਂ ਨੂੰ ਵੀ ਚਾਅ ਹੁੰਦਾ ਵਾ, ਜਿਹੜੇ ਲੈਣ ਆਏ ਹੁੰਦੇ ਆ ਉਹਨਾਂ ਨੂੰ ਵੀ ਚਾਅ ਹੁੰਦਾ ਵਾ, ਹਰ ਕਿਸੇ ਨੂੰ ਆਪੋ ਆਪਣੇ ਪਿਆਰਿਆਂ ਨੂੰ ਮਿਲਣ ਦਾ। ਤੇ ਇਦਾਂ ਹੀ ਆਪਾਂ ਨੂੰ ਆ। ਆਵੇ ਆਪਣੇ ਪੰਜਾਬ ਦੀ ਝਾਕੀ ਦ੍ਰਿਸ਼, ਪੂਰੇ ਭੰਗੜੇ ਭੁੰਗੜੇ ਪਾਉਣ ਵਾਲੇ ਬੈਠੇ, ਠੀਕ ਹੈ ਜੀ। ਤੇ ਆਪਾਂ ਚੱਲਦੇ ਹਾਂ ਹੁਣ। ਡੈਡੀ ਜੀ ਉੱਥੇ ਆ ਗਏ ਹੋਣੇ, ਆਪਾਂ ਵੇਹਨੇ ਕਿਤੇ। ਧੁੰਦ ਜਿਹੀ ਪਈ ਹੋਏ ਵਾਹਵਾ, ਠੰਡ ਹੋ ਗਈ। ਤੇ ਉੱਥੇ ਵੇਹਨੇ ਜਾ ਕੇ, ਉਹ ਉਧਰ ਆ ਜਾਣਾ ਡੈਡੀ ਨੇ। ਉਹ ਵੇ ਆ ਗਏ, ਉਹ ਪਿਛਲੀ ਗੱਡੀ ਜਿਹੜੀ ਉਹਨਾਂ ਦੀ ਆ। ਆਵੇ ਡੈਡੀ ਆ ਗਏ। ਉਹ ਗਾਂਹ ਲੈ ਆਓ। ਆਵੇ ਆ ਗਏ ਡੈਡੀ ਲੈਣ। ਹਾਂਜੀ ਡੈਡੀ, ਸਤਿ ਸ੍ਰੀ ਅਕਾਲ। ਠੀਕ ਆ। ਸਤਿ ਸ੍ਰੀ ਅਕਾਲ ਡੈਡੀ ਜੀ, ਕੀ ਹਾਲ ਚਾਲ ਜੀ? ਠੀਕ ਠਾਕ ਜੀ, ਵਧੀਆ? ਠੀਕ ਆ। ਹੋਰ ਸਿਹਤਾਂ ਠੀਕ ਠਾਕ ਵਧੀਆ? ਰੱਖ ਲਈ ਆਪਾਂ ਵਿੱਚ ਡਿੱਗੀ ਦੇ। ਇਹ ਅੱਗੇ ਰੱਖ ਲੈਣਾ। ਬਸ ਠੀਕ ਹੈ, ਠੀਕ ਹੈ ਜੀ, ਠੀਕ ਹੈ।
ਜਿਹੜੀ ਆਹ ਚੀਜ਼ ਹੈ ਨਾ, ਇਹਨੂੰ ਆਪਣੇ ਵੀਰ ਤਰਸਦੇ ਬਾਹਰ ਬੈਠੇ। ਵੇਖੋ ਪੰਜਾਬ ਦੀ ਸਵੇਰ ਵੇਖੋ ਤੇ ਕਿੱਡਾ ਸੋਹਣਾ ਦਿਨ ਚੜ੍ਹਨ ਡਿਆ, ਸਨਰਾਈਜ਼ ਹੋਣ ਡਿਆ ਵਾ। ਇਹ ਸਨਰਾਈਜ਼ ਆਪਾਂ ਸਮੁੰਦਰ ਦੇ ਵਿੱਚ ਵੀ ਬੜੇ ਵੇਂਹਦੇ ਰਹੇ ਆ, ਪਰ ਜਿਹੜਾ ਇਸ ਤਰ੍ਹਾਂ ਪਿੰਡ ਸਨਰਾਈਜ਼ ਵੇਖਣ ਦਾ ਨਾ, ਇਹ ਮਜ਼ਾ ਵੱਖਰਾ ਹੀ ਆ।
ਆਵੇ ਆ ਹੁਣ ਆਪਾਂ ਪਹੁੰਚਣ ਲੱਗੇ ਆ ਬਾਬਾ ਬੁੱਢਾ ਸਾਹਿਬ। ਬੀੜ ਬਾਬਾ ਬੁੱਢਾ ਸਾਹਿਬ ਦਾ ਜਿਹੜਾ ਗੁਰਦੁਆਰਾ ਸਾਹਿਬ ਹੈ ਨਾ, ਉਹ ਆਪਣੇ ਘਰ ਤੋਂ ਸਾਰਾ ਹੀ ਮਸਾਂ 6-7, 7 ਕੁ ਕਿਲੋਮੀਟਰ, 8 ਕਿਲੋਮੀਟਰ ਆ। ਆਪਾਂ ਝਬਾਲ ਆ ਚੱਲੇ ਆ। ਝਬਾਲ ਤੋਂ ਪਹਿਲਾਂ ਇੱਕ ਅੱਡਾ ਆਉਂਦਾ ਠੱਠਾ, ਤੇ ਉੱਥੇ ਬੀੜ ਬਾਬਾ ਬੁੱਢਾ ਸਾਹਿਬ ਜੀ ਦਾ ਗੁਰਦੁਆਰਾ ਸਾਹਿਬ ਆਉਣ ਵਾਲਾ ਵਾ। ਤੁਹਾਨੂੰ ਵਿਖਾਉਣੇ, ਕਰਾਉਣੇ ਆ ਦਰਸ਼ਨ।
ਤੇ ਬਾਕੀ ਫੇਰ ਕਿਸੇ ਦਿਨ ਕੱਲ੍ਹ ਪਰਸੋਂ ਤੱਕ ਆਵਾਂਗੇ ਮੱਥਾ ਟੇਕਣ ਵੀ, ਫਿਰ ਉਹ ਵੀ ਆਪਾਂ ਤੁਹਾਨੂੰ ਵਲੌਗ ਦੇ ਵਿੱਚ ਜ਼ਰੂਰ ਵਿਖਾਵਾਂਗੇ। ਦਰਸ਼ਨ ਕਰੋ ਤੁਸੀਂ ਬੀੜ ਬਾਬਾ ਬੁੱਢਾ ਸਾਹਿਬ ਆਵੇ। ਆਹ ਗੇਟ ਹੈ ਬੀੜ ਬਾਬਾ ਬੁੱਢਾ ਸਾਹਿਬ ਦਾ, ਇਹ ਆਪਣੇ ਬਿਲਕੁਲ ਲਾਗੇ ਆ ਆਪਣੇ ਘਰ ਤੋਂ ਨਾ। ਵਾਹਿਗੁਰੂ ਸਤਿਨਾਮ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ, ਵਾਹਿਗੁਰੂ ਵਾਹਿਗੁਰੂ। ਇੱਥੋਂ ਮਸਾਂ 2 ਕਿਲੋਮੀਟਰ ਗੁਰਦੁਆਰਾ ਸਾਹਿਬ ਆ ਤੇ ਆਹ ਅੱਗੇ ਬਸ ਇੱਥੋਂ 1.5 ਕਿਲੋਮੀਟਰ ਅੱਗੇ ਝਬਾਲ ਆ ਗਿਆ ਸਾਡਾ। ਇਹ ਝਬਾਲ ਦੇ ਨਾਲ ਹੀ ਆਪਣਾ ਪਿੰਡ ਆ ਭੋਜੀਆਂ। ਆਹ ਜਿਹੜਾ ਤੁਸੀਂ ਵੇਖਣ ਡਏ ਜੇ, ਇਹ ਝਬਾਲ ਅੱਡਾ ਵਾ, ਬਿਲਕੁਲ ਆਪਣਾ ਚੌਂਕ ਦੇ ਵਿੱਚ ਹੀ ਲੰਘਣ ਡਏ ਆ। ਜੇ ਸਵੇਰਾ ਸਵੇਰੇ ਸ਼ਾਂਤੀ ਆ ਤੇ ਮਸ਼ਹੂਰ ਅੱਡਾ ਝਬਾਲ। ਲਓ ਜੀ, ਆਪਾਂ ਪਹੁੰਚ ਗਏ ਆਪਣੇ ਪਿੰਡ ਭੋਜੀਆਂ ਤੇ ਆਹ ਮੇਨ ਗਲੀ ਸਾਡੇ ਪਿੰਡ ਦਾ, ਮੇਨ ਬਾਜ਼ਾਰ, ਅੱਗੇ ਗੁਰਦੁਆਰਾ ਸਾਹਿਬ, ਸਤਿਨਾਮ ਸ੍ਰੀ ਵਾਹਿਗੁਰੂ। ਤੇ ਹੁਣ ਆਪਾਂ ਆਪਣੇ ਨਿਆਣੇ ਕੈਚ ਕਰਨੇ, ਵੇਹਨੇ ਆ ਵੀ ਆਪਣੇ ਬੱਚਿਆਂ ਨੂੰ ਆਪਾਂ ਵੇਹਨੇ ਕਿ ਨਹੀਂ। 7:30 ਹੋ ਗਏ ਤੇ 7:30 ਵਜੇ ਵੈਨ 'ਚ ਬਹਿੰਦੇ ਨਿਆਣੇ। ਤੇ ਆਪਾਂ ਸਿੱਧੇ ਹੀ ਚੱਲੇ ਹੁਣ ਜਿੱਥੇ ਨਿਆਣੇ ਵੈਨ ਤੇ ਚੜ੍ਹਦੇ ਜਾ ਕੇ, ਠੀਕ ਆ। ਤੇ ਆਪਾਂ ਵੇਹਨੇ ਆ ਵੀ ਜੇ ਤੇ ਉਹਨਾਂ ਦੀ ਵੈਨ ਨਿਕਲ ਗਈ ਹੋਈ ਫੇਰ ਤੇ ਨਹੀਂ ਮਿਲਿਆ ਜਾਣਾ, ਤੇ ਜੇ ਮੰਨ ਲਓ ਵੈਨ ਨਾ ਨਿਕਲੀ ਹੋਈ ਤੇ ਫੇਰ ਹੋ ਸਕਦਾ ਮਿਲਿਆ ਹੀ ਜਾਵੇ। ਤੇ ਆਜੋ ਵੇਹਨੇ ਭਲਾ ਹੁਣ ਜਿੱਥੋਂ ਨਿਆਣੇ ਸਾਡੇ ਜਾ ਕੇ ਚੜ੍ਹਦੇ ਆ ਨਾ, ਉੱਥੇ ਹੀ ਚੱਲੇ ਆਪਾਂ ਸਿੱਧੇ। ਸਰਪ੍ਰਾਈਜ਼ ਹੀ ਦੇਣਾ ਨਿਆਣਿਆਂ ਨੂੰ। ਤੇ ਅੱਜ ਹਰਗੁਣ ਦਾ ਬਰਥਡੇ ਵੀ ਆ ਬੇਟੇ ਮੇਰੇ ਦਾ, ਤੇ ਉਹਨੂੰ ਸਰਪ੍ਰਾਈਜ਼ ਹੀ ਦੇਣਾ ਵਾ। ਉਹਨੂੰ ਨਹੀਂ ਪਤਾ ਕਿ ਆਪਣਾ ਪਾਪਾ ਆ ਚੱਲੇ ਆ। ਉਹਨੂੰ ਇਹੋ ਕਿਹਾ ਸੀ ਵੀ ਸਕੂਲ ਤੋਂ ਬਾਅਦ ਆਵਾਂਗੇ ਤੇ ਫਿਰ ਮਿਲਾਂਗੇ, ਠੀਕ ਆ। ਤੇ ਹੁਣ ਆਪਾਂ ਵੇਖਦੇ ਆ ਉੱਥੇ ਸਕੂਲੇ ਉਹ ਚੱਲਿਆ ਹੋਣਾ ਵਾ ਵੈਨ ਤੇ, ਮੋੜ ਤੇ ਹੀ ਚੱਲੇ ਆ ਸਿੱਧਾ, ਘਰੇ ਬਾਅਦ ਚ ਜਾਂਦੇ ਆ। ਤੇ 7:30 ਵਜੇ ਚੜ੍ਹਦੇ ਆ ਤੇ 7:30 ਵਜੇ ਹੋ ਗਏ ਆ, 7:30 ਹੋ ਗਏ ਆ। ਬਸ ਮੇਰੇ ਹਿਸਾਬ ਨਾਲ ਨਿਕਲ ਗਈ ਜਾਪਦੀ। ਚੱਲ ਗਏ ਡੈਡੀ, ਚੱਲ ਗਏ ਨਾ?
ਹਾਂ, ਚੱਲ ਗਿਆ।
ਚੱਲ ਗਏ, ਚੱਲ ਗਏ, ਕੋਈ ਨਹੀਂ।
ਸੁਖਵੰਤ ਚੜ੍ਹਾ ਗਿਆ।
ਹਾਂ, ਚਾਚਾ ਛੱਡ ਕੇ ਗਿਆ, ਕੋਈ ਗੱਲ ਨਹੀਂ। ਨਹੀਂ, ਨਿਆਣੇ ਚੱਲ ਗਏ, ਇੱਕ ਅੱਧੇ ਮਿੰਟ ਦਾ ਫਰਕ ਪੈ ਗਿਆ ਵਾ ਤੇ ਕੋਈ ਗੱਲ ਨਹੀਂ। ਹੁਣ ਜਦੋਂ ਹੁਣ ਸ਼ਾਮਾਂ ਨੂੰ ਮੈਂ ਜਾਣਾ ਦੁਪਹਿਰੇ ਤੇ ਉਹਨਾਂ ਨੂੰ ਸਕੂਲੋਂ ਲੈ ਕੇ ਆਉਣਾ, ਫਿਰ ਹੁਣ ਸਕੂਲੇ ਜਾ ਕੇ ਉਹਨੂੰ ਸਰਪ੍ਰਾਈਜ਼ ਦਿੰਨੇ ਆ ਹਰਗੁਣ ਨੂੰ। ਤੇ ਅੱਜ ਬੇਟੇ ਮੇਰੇ ਦਾ ਬਰਥਡੇ ਆ, ਨਾਲੇ ਉਹਦਾ ਬਰਥਡੇ ਸੈਲੀਬ੍ਰੇਟ ਕਰਾਂਗੇ ਤੇ ਨਾਲੇ ਉਹਨੂੰ ਸਕੂਲੋਂ ਲੈ ਕੇ ਆਵਾਂਗੇ। ਖੁਸ਼ਮੀਤ ਤੇ ਹਰਗੁਣ ਦੋਵੇਂ ਚੱਲ ਗਏ ਆ। ਆਹ ਆ ਗਿਆ ਜੀ ਆਪਣਾ ਘਰ, ਠੀਕ ਹੈ। ਤੇ ਆ ਜਾਓ, ਮਿਲਦੇ ਆ ਮੰਮੀ ਹੋਣਾਂ ਨੂੰ। ਅੱਗੇ ਮੰਮੀ ਤੇ ਮਨਿੰਦਰ ਖਲੋਤੇ ਉਡੀਕਣ ਡਏ ਆ। ਸਤਿ ਸ਼੍ਰੀ ਅਕਾਲ ਮਨਿੰਦਰ, ਕੀ ਹਾਲ ਚਾਲ ਨੇ?
ਠੀਕ ਹਾਂ।
ਠੀਕ ਠਾਕ, ਵਧੀਆ? ਹੋਰ ਵਧੀਆ?
ਹਾਂ, ਵਧੀਆ ਵਧੀਆ।
ਕਾਇਮ। ਮੰਮੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਠੀਕ ਠਾਕ ਜੀ? ਵਧੀਆ।
ਮਾਂ ਸਦਕੇ। ਐਤਕੀਂ ਤੇ ਮੇਰਾ ਪੋਤਾ ਇੰਜ ਲੱਗਦਾ ਰਿਹਾ ਜਿਵੇਂ ਮੇਰੇ ਕੋਲ ਹੀ ਆ।
ਆ ਯਾਰ ਕੀ ਵੀਡੀਓ ਵੇਂਹਦੇ ਰਹੇ ਨਾ ਤੁਸੀਂ, ਵਲੌਗ ਵੇਂਹਦੇ ਰਹੇ। ਹੋਰ ਠੀਕ ਠਾਕ ਜੀ, ਵਧੀਆ? ਹਾਂ, ਸ਼ੁਕਰ ਹੈ। ਅਸੀਂ ਨਿਆਣੇ ਸਿੱਧੇ ਗਏ ਜਿੱਥੋਂ ਨਿਆਣਿਆਂ ਨੇ ਚੜ੍ਹਨਾ ਸੀ ਨਾ, ਅਸੀਂ ਸਿੱਧਾ ਸਿੱਧੇ ਉੱਥੇ ਗਏ।
ਨਾ।
ਪੀਵਾਂਗੇ ਪਾਣੀ ਵੀ ਪੀਵਾਂਗੇ, ਚਾਹ ਵੀ ਪੀਵਾਂਗੇ। ਘਰੇ ਆ ਗਏ ਹੁਣ ਤੇ। ਘਰ ਦੀ ਜਿਹੜੀ ਸਵੇਰ ਆ, ਉਹਦਾ ਵੀ ਫਿਰ ਮਜ਼ਾ ਵੱਖਰਾ ਹੀ ਆ। ਹਾਂਜੀ ਦੋਸਤੋ, ਹੁਣ ਵੱਜ ਗਿਆ ਵਾ ਦੁਪਹਿਰ ਦਾ 1:30 ਤੇ ਮੈਂ ਚੱਲਿਆ ਵਾਂ ਹਰਗੁਣ ਹੋਣਾਂ ਨੂੰ ਤੇ ਖੁਸ਼ਮੀਤ ਹੋਣਾਂ ਨੂੰ ਲੈਣ, ਤੇ ਨਾਲੇ ਤੁਹਾਨੂੰ ਅੱਜ ਮਿਲਾਉਂਦੇ ਆਪਣੇ ਬੱਚਿਆਂ ਦੇ ਨਾਲ। ਹਰਗੁਣ ਤੇ ਖੁਸ਼ਮੀਤ ਗਏ ਸਕੂਲੇ। ਸਵੇਰੇ ਆਪਾਂ ਗੱਡੀ ਬੜੀ ਭਜਾਈ ਸੀ ਪਰ ਪਹੁੰਚਿਆ ਨਹੀਂ ਗਿਆ ਆਪਣੇ ਤੋਂ। ਤੇ ਹੁਣ ਮੈਂ ਕਿਹਾ ਚੱਲ ਹੁਣ ਸਕੂਲੋਂ ਲੈ ਕੇ ਆਉਂਦੇ ਆ, ਨਾਲੇ ਅੱਜ ਆ ਹਰਗੁਣ ਦਾ ਬਰਥਡੇ ਤੇ ਤੁਹਾਨੂੰ ਅੱਜ ਵਿਖਾਉਂਦੇ ਆ, ਨਾਲੇ ਸਕੂਲੋਂ ਲੈ ਕੇ ਆਉਂਦੇ ਆ। ਤੇ ਮਾਮਾ ਜੀ ਤੇ ਮਾਮੀ ਜੀ ਆਏ ਸੀ, ਆਵੇ ਹੁਣ ਉਹਨਾਂ ਨੂੰ ਨਾਲੇ ਚੜ੍ਹਾ ਦਾਂਗੇ ਝਬਾਲ ਤੋਂ। ਤੇ ਚਾਹ ਸ਼ਾਹ ਪੀ ਲਈ ਆਪਾਂ ਹੁਣ, ਤੁਹਾਨੂੰ ਪਤਾ ਗਲਾਸ ਭਰ ਭਰ ਕੇ ਸਟੀਲ ਦੇ। ਤੇ ਆਜੋ ਚੱਲੀਏ। ਗੱਡੀ ਦਾ ਬੁਰਾ ਹਾਲ ਹੋਇਆ ਵਾ, ਘੱਟਿਓ ਘੱਟੀ ਹੈਂ। ਧੋਵਾਂ ਧਾਵਾਂਗੇ ਸਾਰੇ ਸੰਦ, ਉਹ ਵੀ ਖਲੋਤੇ ਆ। ਬੁਲਟ ਮੇਰਾ ਉੱਤੇ ਅਜੇ ਮੈਂ ਲਾਹ ਕੇ ਨਹੀਂ ਵੇਖਿਆ ਕਵਰ। ਆਜੋ ਮਾਮੀ ਜੀ, ਬਹੋ ਫਿਰ।
ਨਨਕਾਣਾ ਸਾਹਿਬ ਗਏ ਸੀ ਮੰਮੀ ਹੁਣੀ ਤੇ ਮਾਮਾ ਜੀ ਦੇ ਮਾਮਾ ਜੀ ਨੇ ਮਗਰੋਂ ਫਿਰ ਆਪਣਾ ਪੂਰਾ ਸੰਭਾਲਿਆ ਸੀ ਕੰਮ। 10 ਦਿਨ ਲਾ ਕੇ ਆਏ ਮੰਮੀ ਹੁਣੀ ਨਨਕਾਣਾ ਸਾਹਿਬ, ਮੰਮੀ ਡੈਡੀ ਤੇ ਭੈਣ ਗਏ ਸੀ। ਤਾਂ ਨਿਆਣੇ ਹੁਣ ਆਉਣ ਵਾਲੇ, ਮੈਂ ਆ ਗਿਆ ਸਕੂਲੇ ਨਿਆਣਿਆਂ ਦੇ ਤੇ ਹੁਣੇ ਥੋੜੇ ਚਿਰ ਨੂੰ ਨਿਆਣਿਆਂ ਨੇ ਇੱਥੋਂ ਆਉਣਾ ਤੇ ਤੁਹਾਨੂੰ ਮਿਲਾਉਣੇ। ਮੈਂ ਵੀ ਹੁਣ 9 ਮਹੀਨਿਆਂ ਬਾਅਦ ਨਿਆਣਿਆਂ ਨੂੰ ਮਿਲਣਾ ਵਾ। ਮੇਰੇ ਤੋਂ ਹੁਣ ਰਿਹਾ ਨਹੀਂ ਜਾਣ ਡਿਆ ਵੀ ਛੇਤੀ ਨਿਆਣੇ ਬਾਹਰ ਆਉਣ ਤੇ ਛੇਤੀ ਉਹਨਾਂ ਨੂੰ ਮਿਲਾਂ। ਉਹ ਵੀ ਹਰਗੁਣ ਆ ਗਿਆ। ਆ ਹੈਪੀ ਬਰਥਡੇ। ਕੀ ਹਾਲ ਚਾਲ ਮੇਰੇ ਪੁੱਤ ਦੋ?
ਠੀਕ ਆ।
ਕੀ ਹਾਲ ਚਾਲ, ਠੀਕ ਠਾਕ ਜੀ? Happy birthday. Hello hello, Sat Sri ਅਕਾਲ, ਸਤਿ ਸ੍ਰੀ ਅਕਾਲ। ਕੀ ਹਾਲ, ਠੀਕ ਠਾਕ ਜੀ? Happy birthday, happy birthday. ਆ ਵੀ ਆ ਵਾ ਖੁਸ਼ਮੀਤ ਤੇ ਹਰਗੁਣ, ਠੀਕ ਹੈ ਜੀ, ਮਿਲ ਪਿਆ। ਹਰਗੁਣ, ਹੈਪੀ ਬਰਥਡੇ ਪੁੱਤੂ। ਆ ਮੇਰੇ ਪੁੱਤੂ, ਹੋਰ ਠੀਕ ਠਾਕ ਜੀ ਪੁੱਤੂ? ਨਿਆਣੇ ਆਪਣੇ ਬਹਿ ਗਏ ਸਾਰੇ ਗੱਡੀ ਦੇ ਵਿੱਚ, ਸਕੂਲੋਂ ਆਪਾਂ ਲੈ ਲਿਆ। ਆ ਹਰਗੁਣ ਆਪਣਾ ਪੁੱਤੂ, ਇਹਦਾ ਬਰਥਡੇ ਅੱਜ, ਸਾਰੇ ਵਿਸ਼ ਕਰੋ। ਤੇ ਆ ਖੁਸ਼ਮੀਤ ਮੇਰਾ ਨਿੱਕਾ ਪੁੱਤੂ, ਇਹ ਮੇਰਾ ਵੱਡਾ ਪੁੱਤੂ ਤੇ ਆ ਮੇਰਾ ਛੋਟਾ ਪੁੱਤੂ ਤੇ ਆ ਨੂਰ ਹੋਣੀ ਆ। ਇਹ ਮੇਰੇ ਕਜ਼ਨ ਦੇ ਬੱਚੇ ਦੋਵੇਂ, ਆ ਨੂਰ ਤੇ ਆ ਕੀਰਤ, ਇਹ ਮੇਰੇ ਕਜ਼ਨ ਦੇ ਬੱਚੇ ਆ। ਤੇ ਹੁਣ ਆਪਾਂ ਘਰੇ ਜਾ ਕੇ ਕੱਟਣਾ ਕੇਕ, ਨਿਆਣੇ ਦੇ ਨਾਲ ਆਪਾਂ ਬਰਥਡੇ ਸੈਲੀਬ੍ਰੇਟ ਕਰਨਾ। ਤੇ ਇਹ ਜਿਹੜਾ ਸਰਪ੍ਰਾਈਜ਼ ਸੀ, ਇਹ ਮੈਂ ਹਰਗੁਣ ਵਾਸਤੇ ਰੱਖਿਆ ਸੀ। ਹਰਗੁਣ ਨੂੰ ਨਹੀਂ ਪਤਾ ਵੀ ਅੱਜ ਪਾਪਾ ਨੇ ਉਹਦੇ ਬਰਥਡੇ ਤੇ ਆ ਜਾਣਾ ਵਾ। ਮੈਂ ਕਿਹਾ ਸੀ ਵੀ ਇੱਕ ਦੋ ਦਿਨ ਲੇਟ ਹੋ ਜਾਣਾ ਮੈਂ, ਪਰ ਅੱਜ ਮੈਂ ਆ ਗਿਆ ਵਾਂ ਤੇ 3-4 ਸਾਲਾਂ ਬਾਅਦ ਮੈਂ ਹਰਗੁਣ ਦਾ ਅੱਜ ਬਰਥਡੇ ਸੈਲੀਬ੍ਰੇਟ ਕਰਨ ਲੱਗਾ ਇਹਦੇ ਨਾਲ। ਤੇ ਅੱਜ ਸਵੇਰੇ ਮੇਰੀ ਫਲਾਈਟ ਪਹੁੰਚੀ ਆ, ਕਿੰਨੇ 6 ਵਜੇ ਮੈਂ ਘਰੇ ਪਹੁੰਚ ਗਿਆ ਹਾਂ। ਮੈਂ 6 ਵਜੇ ਅੰਮ੍ਰਿਤਸਰ ਆ ਗਿਆ ਹਾਂ, 7 ਵਜੇ ਘਰੇ ਪਹੁੰਚ ਗਿਆ ਹਾਂ ਤੇ ਉਦੋਂ ਹਰਗੁਣ ਹੋਣੀ ਚੱਲ ਗਏ ਸੀ ਸਕੂਲੇ। ਤੇ ਹੁਣ ਆਪਾਂ ਇਹਨਾਂ ਨੂੰ ਸਕੂਲੋਂ ਲੈ ਕੇ ਤੇ ਹੁਣ ਘਰੇ ਜਾ ਕੇ ਇਹਨਾਂ ਦਾ ਕੇਕ ਕੱਟਾਂਗੇ ਮੇਰੇ ਪੁੱਤਾਂ ਦਾ। ਹੈਪੀ ਬਰਥਡੇ ਬੇਟਾ, ਹੈਪੀ ਬਰਥਡੇ। ਵੀ ਆ ਗਏ। ਹਾਂ ਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ, ਠੀਕ ਠਾਕ, ਵਧੀਆ? ਹੋਰ ਕਿੱਦਾਂ ਚੱਲਦੀ ਡਿਊਟੀ, ਵਧੀਆ ਚੱਲਦੀ ਆ? ਆ ਭੈਣ ਵੀ ਆਪਣੀ ਆ ਗਈ, ਵੇਖ ਲਓ, ਹਰਗੁਣ ਦੇ ਬਰਥਡੇ ਕਰਕੇ ਸਪੈਸ਼ਲ ਆਈ ਆ, ਜੇ ਨਹੀਂ ਤਾਂ ਨਨਕਾਣਾ ਸਾਹਿਬ ਤੋਂ ਆਏ ਸੀ ਤੇ ਹੁਣ ਹੀ ਡਿਊਟੀ ਸਟਾਰਟ ਹੋਈ ਇਹਨਾਂ ਦੀ। ਹੋਰ ਵਧੀਆ ਰਿਹਾ ਸਫ਼ਰ? ਠੀਕ ਠਾਕ ਰਿਹਾ, ਵਧੀਆ। ਹਰਗੁਣ ਦੱਸ, ਤੇਰਾ ਬਰਥਡੇ ਤੈਨੂੰ ਕਿਵੇਂ ਦਾ ਲੱਗਣ ਡਿਆ?
ਬੜਾ ਵਧੀਆ।
ਅੱਜ ਤੇਰੇ ਪਾਪਾ ਤੇਰੇ ਬਰਥਡੇ ਤੇ ਆਏ, ਤੈਨੂੰ ਕਿੱਦਾਂ ਦਾ ਲੱਗਣ ਡਿਆ, ਦੱਸ ਮੈਨੂੰ।
ਨਹੀਂ, ਹਰ ਵਾਰੀ ਪਾਪਾ ਤੁਸੀਂ ਮੇਰੇ ਬਰਥਡੇ ਤੇ ਨਹੀਂ ਹੁੰਦੇ।
ਹਾਂ,
ਐ ਵਾਰ ਆਏ ਕਰੇ।
ਮਜ਼ਾ ਆ ਗਿਆ। ਹਰਗੁਣ ਖੁਸ਼ ਹੋ ਗਿਆ ਪੂਰਾ। ਤੇ ਆਵੇ ਅੰਦਰ ਨਾ ਡੈਕੋਰੇਸ਼ਨ ਕਰਤੀ ਪੂਰੀ, ਹੈਪੀ ਬਰਥਡੇ ਲਿਖਤਾ ਵਾ ਤੇ ਕੇਕ ਵਗੈਰਾ ਰੈਡੀ ਹਰਗੁਣ ਦਾ, ਠੀਕ ਹੈ। ਤੇ ਇੱਥੇ ਹੁਣ ਹਰਗੁਣ ਆਪਣਾ ਕੇਕ ਕੱਟੂਗਾ। ਹਾਂਜੀ, ਹਾਂ ਹਾਂ, ਦੱਸੋ ਜੀ।
ਮੈਂ ਤੁਹਾਨੂੰ ਸਤਿ ਸ੍ਰੀ ਅਕਾਲ ਬੁਲਾਈ ਨਹੀਂ, ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।
ਆਪਣੇ ਵਿਊਅਰਸ ਨੂੰ ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਆਹੋ।
ਸਾਰੇ ਆਪਣੇ ਬੱਚਾ ਪਾਰਟੀ ਇਕੱਠੇ ਹੋਏ। ਤੇ ਆਹ ਤੁਹਾਡਾ ਭੈਣ ਜੀ?
ਖੁਸ਼ਮੀਤ।
ਇਹ ਆ ਸਾਡੀ ਭੈਣ ਜੀ ਹੈ। ਅੱਜ ਆ ਹਰਗੁਣ ਦਾ ਬਰਥਡੇ ਤੇ ਅੱਜ ਮੈਂ ਪਹੁੰਚਿਆ ਵਾਂ ਘਰੇ ਹਰਗੁਣ ਦੇ ਬਰਥਡੇ ਤੇ। 3-4 ਸਾਲਾਂ ਬਾਅਦ ਆਇਆ ਮੈਂ ਬਰਥਡੇ ਵਾਲੇ ਦਿਨ। ਜੇ ਇੱਕ ਦਿਨ ਵੀ ਆਪਣੀ ਫਲਾਈਟ ਮਿਸ ਹੋ ਜਾਂਦੀ ਨਾ, ਜਾਂ ਲੇਟ ਹੋ ਜਾਂਦੀ, ਜਾਂ ਸ਼ਿਪ ਲੇਟ ਹੋ ਜਾਂਦਾ, ਤੇ ਮੇਰੇ ਪੁੱਤ ਦਾ ਬਰਥਡੇ ਫਿਰ ਮਿਸ ਹੋ ਜਾਣਾ ਸੀ। ਪਰ ਆਪਾਂ ਐਤਕੀਂ ਨਹੀਂ ਹੋਣ ਦਿੱਤਾ। ਸਕੂਲੋਂ ਆਪਣੇ ਖੁਸ਼ਮੀਤ ਦੇ ਬਰਥਡੇ ਤੇ ਪਾਪਾ ਆ ਜਾਂਦੇ ਹਰ ਵਾਰ, ਖੁਸ਼ਮੀਤ ਦੇ ਬਰਥਡੇ ਤੇ ਆ ਜਾਂਦੇ, ਹਰਗੁਣ ਦਾ ਬਰਥਡੇ ਮਿਸ ਹੋ ਜਾਂਦਾ ਹਨਾ। ਦਾਦੂ ਗਿਫਟ ਲੈ ਕੇ ਆਏ ਹਰਗੁਣ ਵਾਸਤੇ। ਦਾਦੂ ਹੀ ਲਿਆਉਂਦੇ ਜਿੰਨੇ ਵੀ ਗਿਫਟ ਲਿਆਉਂਦੇ ਆ। ਦਾਦੂ, happy birthday to you, birthday to you, happy birthday to you,
Happy birthday.
ਲੈ ਪੁੱਤ, ਮੈਂ ਕਿਹਾ ਆ ਲੈ ਲੈ ਲੈ, ਪਹਿਲੋਂ ਪਾਪਾ ਨੂੰ, ਪਹਿਲੋਂ ਹਰ ਵੱਡੇ ਬॉय ਨੂੰ ਫਾਇਦਾ ਹੁੰਦਾ। ਓਏ, ਹੈਪੀ ਬਰਥਡੇ। ਦਾਦੂ ਲਿਆਏ ਗਿਫਟ, ਲਿਆਓ ਵੇਖੀਏ ਭਲਾ ਕੀ ਗਿਫਟ ਆ।
ਵਾਓ, ਵੇਖੀਂ ਆਪਣਾ ਖੋਲ੍ਹ ਕੇ ਕੀ ਗਿਫਟ ਆ। ਇਹ ਰੈੱਡ ਟੇਪ, ਰੈੱਡ ਟੇਪ ਦੇ ਸ਼ੂਜ਼। ਵਾਓ, ਵਿਖਾ ਭਲਾ। ਓ wow, very nice.
Check ਕਰੋ।
ਗਾਇਸ, ਚੈੱਕ ਕਰੋ ਗਾਇਸ। Thank you ਬੋਲੋ।
ਪਾਪਾ।
ਦਾਦੂ, ਦਾਦੂ, ਦਾਦੂ।
Thank you ਬੇਟਾ।
ਮੇਰੇ boots.
Hello, hello, happy birthday Hargun. ਤੁਸੀਂ ਕਹੋ ਹੈਪੀ ਬਰਥਡੇ ਹਰਗੁਣ। ਕੱਟਿਆ, ਕੱਟਿਆ, ਕੱਟਤਾ, ਉਹ ਨਹੀਂ ਵਿੱਚ ਆਇਆ ਸ਼ੇਰ ਸਾਡਾ।
ਉਹਦਾ ਨਾਮ ਵਿੱਚ ਲਾਉਣਾ।
ਆਹ ਵੇ।
ਆਇਆ ਬਸ।
ਹਾਂ, ਦੱਸੋ, ਦੱਸੋ ਕੀ ਖਾਣਾ ਵਾ?
ਕੀ ਖਾਣਾ ਏ?
ਹੈਪੀ ਬਰਥਡੇ ਐ। ਚਲੋ, ਨਾਲੇ ਹਰਗੁਣ ਦੇ ਟੀਚਰ ਵੀ ਨੇ ਤੇ ਨਾਲੇ ਹਰਗੁਣ ਦੀ ਭੂਈ ਵੀ ਨੇ। ਤੇ ਘਰੇ ਉਹਦੀ ਹਰਗੁਣ ਦੀ ਭੂਈ ਆ ਤੇ ਸਕੂਲੇ ਟੀਚਰ। ਚਲੋ ਦੋਸਤੋ, ਹੁਣ ਆਪਾਂ ਮਿਲਾਂਗੇ ਕਿਸੇ ਅਗਲੇ ਵਲੌਗ ਦੇ ਵਿੱਚ, ਠੀਕ ਹੈ ਜੀ। ਤੇ ਅਸੀਂ ਹੁਣ ਕੇਕ ਕੂਕ ਖਾ ਲਈਏ, ਅਸੀਂ ਧੱਕ ਪਾ ਲਈਏ, ਜਿਹੜਾ ਖਾਣ ਪੀਣ ਵਾਲਾ ਸਮਾਨ, ਹੁਣ ਸਾਡਾ ਧਿਆਨ ਖਾਣ ਵੱਲ ਹੋ ਗਿਆ, ਠੀਕ ਹੈ ਜੀ। ਬਾਏ ਬਾਏ, ਸਤਿ ਸ੍ਰੀ ਅਕਾਲ।